ਓਮ ਗਜਾਨਨੰ ਭੂਤਗਣਾਦਿਸੇਵਿਤੰ ਕਪਿਤਜੰਬੂਫਲਚਾਰਭਕਸ਼ਣਮ ਉਮਾਸੁਤੰ ਸ਼ੋਕਵਿਨਾਸ਼ਕਾਰਕੰ ਨਮਾਮਿ ਵਿਘਨੇਸ਼ਵਰੰ ਪਾਦਪੰਕਜੰ। ਯਾ ਦੇਵੀ ਸਰਵਭੂਤੇਸ਼ੁ ਮਾਤ੍ਰਰੂਪੇਣ ਸੰਸਥਿਤਾ, ਨਮਸਤਸਯੈ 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 ਨਮੋ ਨਮः। ਅੱਜ ਸਾਰਿਆਂ ਨੂੰ ਸ਼ਾਰਦੀय ਨਵਰਾਤਰੇ ਦੇ ਪਹਿਲੇ ਦਿਨ, ਪਹਿਲੇ ਨਵਰਾਤਰੇ ਦੀ ਲੱਖ ਲੱਖ ਵਧਾਈ ਹੋਵੇ। ਸਾਡੀ ਸਨਾਤਨ ਸੰਸਕ੍ਰਿਤੀ ਦੇ ਵਿੱਚ ਸ਼ਾਰਦੀय ਨਵਰਾਤਰੇ ਜੋ ਉਤਸਵ ਹੈ, ਉਹ ਇੱਕ ਅੰਮ੍ਰਿਤ ਤੁੱਲੇ ਉਤਸਵ ਆਂਦਾ ਹੈ। ਇਸ ਦੇ ਵਿੱਚ ਲੋਕ ਆਪਣੇ ਆਪਣੇ ਢੰਗ ਦੇ ਨਾਲ ਆਪਣੇ ਆਪਣੇ ਇਸ਼ਟ ਦੀ ਸ਼ਕਤੀ ਸਵਰੂਪ ਦੇ ਵਿੱਚ ਪੂਜਾ ਕਰਦੇ ਨੇ। ਅੱਜ ਪ੍ਰਥਮ ਨਵਰਾਤਰੇ ਦੇ ਵਿੱਚ ਪ੍ਰਥਮ ਸ਼ੈਲਪੁੱਤਰੀ ਚ, ਦੁਤੀय ਬ੍ਰਹਮਚਾਰਿਣੀ, ਤ੍ਰਿਤੀय ਚੰਦਰਘੰਟੇ ਦੀ ਕੂਸ਼ਮਾਂਡੇ ਤੇ ਚਤੁਰਥਕਮ, ਪੰਚਮ ਸਕੰਦ ਮਾਤੇ ਤੀ, ਖਸ਼ਟਮ ਕਾਤਿਆਇਨੀ ਚ, ਸਪਤਮ ਕਾਲਰਾਤਰੀ ਮਹਾਗੌਰੀ ਚ, ਅਸ਼ਟਮ ਨਵਮ ਸਿੱਧਦਾਤਰੀ ਚ ਨਵ ਦੁਰਗਾ ਪ੍ਰਕੀਰਤਿਤਾ। ਅੱਜ ਨੌ ਦਿਨ ਦੇ ਵਿੱਚ ਨੌ ਸਵਰੂਪ ਹੈ ਸ਼ਕਤੀ ਦੇ। ਪਹਿਲੇ ਸਵਰੂਪ ਮਾਂ ਸ਼ੈਲਪੁੱਤਰੀ ਜੀ ਦੀ ਪੂਜਾ ਸਾਰੇ ਲੋਕ ਕਰਦੇ ਨੇ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਜੋ ਵੀ ਤੁਹਾਡੇ ਇਸ਼ਟ, ਜੋ ਵੀ ਤੁਹਾਡੇ ਅਰਾਧੇ ਹੈ, ਉਸ ਨੂੰ ਇਸ ਸ਼ਕਤੀ ਸਵਰੂਪਾ ਨਵਰਾਤਰਿਆਂ ਦੇ ਵਿੱਚ ਉਹਦਾ ਆਰਾਧਨ ਕਰੋ, ਧਿਆਨ ਕਰੋ, ਵੰਦਨ ਕਰੋ, ਪੂਜਾ ਕਰੋ। ਔਰ ਸਭ ਤੋਂ ਵੱਧ ਦੇਵ ਕਦੋਂ ਖੁਸ਼ ਹੁੰਦੇ ਨੇ? ਦੇਵ ਦੀ ਖੁਸ਼ੀ ਜੋ ਹੁੰਦੀ ਹੈ, ਉਹ ਸਭ ਤੋਂ ਪਹਿਲਾਂ ਤਾਂ ਆਪਣੇ ਘਰ ਦੀ ਔਰ ਦੇਵ ਸਥਾਨ ਦੀ ਸਫਾਈ ਦੇ ਵਿੱਚ, ਸਵੱਛਤਾ ਦੇ ਵਿੱਚ ਹੁੰਦੀ ਹੈ, ਕਿਉਂਕਿ ਜਿੱਥੇ ਸਵੱਛਤਾ ਹੁੰਦੀ ਹੈ, ਉੱਥੇ ਹੀ ਪਰਮਾਤਮਾ ਦਾ ਵਾਸ ਹੁੰਦਾ ਹੈ। ਔਰ ਸਵੱਛਤਾ ਕੇਵਲ ਆਲੇ ਦੁਆਲੇ ਦੀ ਵੀ ਨਹੀਂ, ਬਲਕਿ ਆਪਣੇ ਮਨ ਦੀ ਵੀ ਸਵੱਛਤਾ, ਆਪਣੇ ਤਨ ਦੀ ਵੀ ਸਵੱਛਤਾ। ਔਰ ਇਸ ਨਵਰਾਤਰੇ ਦੇ ਪ੍ਰਥਮ ਦਿਨ ਮਾਂ ਸ਼ੈਲਪੁੱਤਰੀ ਜੀ ਦੀ ਸ਼ਰਨ ਦੇ ਵਿੱਚ ਜਾ ਕੇ ਆਪਣੇ ਆਪਣੇ ਇਸ਼ਟ ਦਾ ਔਰ ਆਪਣੇ ਆਪਣੇ ਅਰਾਧੇ ਦੇਵ ਦਾ ਧਿਆਨ ਕਰਕੇ ਅਸੀਂ ਇੱਕ ਸੰਕਲਪ ਲੈਣਾ ਹੈ ਕਿ ਅਸੀਂ ਇਸ ਆਪਣੇ ਪ੍ਰਕਿਰਤੀ ਨੂੰ ਸਵੱਛ ਬਣਾਈਏ, ਸਮਰਿੱਧ ਬਣਾਈਏ, ਤਾਂ ਕਿ ਜਦੋਂ ਅਸੀਂ ਧਿਆਨ ਦੇ ਵਿੱਚ ਵੀ ਬੈਠੀਏ ਤਾਂ ਸ਼ੁੱਧ ਔਰ ਸਵੱਛ ਵਾਤਾਵਰਣ ਦੇ ਵਿੱਚ ਸਾਡਾ ਧਿਆਨ ਵੀ ਮਗਨ ਹੋਵੇ, ਆਲੇ ਦੁਆਲੇ ਦੀ ਬਿਮਾਰੀਆਂ ਤੋਂ ਵੀ ਬਚੀਏ। ਇਸ ਲਈ ਕਿਉਂਕਿ ਕੇਵਲ ਦੇਵ ਪੂਜਾ, ਮੰਤਰੋਚਾਰਨ, ਪੂਜਨ ਜਾਂ ਕੇਵਲ ਧਿਆਨ ਨਹੀਂ ਹੈ, ਅਸੀਂ ਆਪਣੀ ਪ੍ਰਕਿਰਤੀ ਦਾ ਸੰਭਾਲ ਕਿਵੇਂ ਕਰਨਾ ਹੈ, ਇਹ ਵੀ ਇੱਕ ਦੇਵ ਪੂਜਾ ਦੇ ਤੁੱਲ ਹੁੰਦਾ ਹੈ, ਕਿਉਂਕਿ ਪ੍ਰਕਿਰਤੀ ਨੂੰ ਪਰਮਾਤਮਾ ਦਾ ਰੂਪ ਮੰਨਿਆ ਗਿਆ, ਸ਼ਕਤੀ ਦਾ, ਸਵਰੂਪਾ ਦਾ, ਮਾਂ ਭਗਵਤੀ ਦਾ।
ਸਵਰੂਪ ਮੰਨਿਆ ਗਿਆ ਹੈ। ਇਸ ਲਈ ਆਓ ਸਾਰੇ ਇਸ ਨਵਰਾਤਰੇ ਦੇ ਵਿੱਚ ਸੰਕਲਪ ਲਈਏ ਕਿ ਅਸੀਂ ਆਪਣੇ ਆਲੇ ਦੁਆਲੇ ਨੂੰ ਸਵੱਛ ਬਣਾਉਣਾ ਹੈ, ਆਲੇ ਦੁਆਲੇ ਹਰਿਆਲੀ ਪ੍ਰਕਿਰਤੀ ਦਾ ਸੰਭਾਲ ਕਰਨਾ ਹੈ, ਆਪਣੇ ਸਰਵ ਸਮਾਜ ਦੇ ਵਿੱਚ ਸਮਰਸਤ ਦਾ ਵਿਵਹਾਰ ਰੱਖਣਾ ਹੈ। ਜੋ ਵੀ ਸਾਡੇ ਕੁਛ ਕੁਰੀਤੀਆਂ ਜਿਨ੍ਹਾਂ ਨੂੰ ਕਿਹਾ ਜਾਂਦਾ ਆ ਗਈਆਂ ਨੇ, ਅਸੀਂ ਉਹਨਾਂ ਨੂੰ ਦੂਰ ਕਰਨਾ ਹੈ। ਮਾਂ ਭਗਵਤੀ ਦਾ ਸਭ ਤੋਂ ਬੜਾ ਆਰਾਧਨ ਇਹੀ ਹੈ ਕਿ ਸਾਡੇ ਸਮਾਜ ਦੇ ਵਿੱਚ ਅਗਰ ਸਮਰਸਤਾ ਹੈ, ਅਸੀਂ ਕਿਸੇ ਲੋੜਵੰਦ ਦੀ, ਦੀਨ ਦੁਖੀ ਦੀ ਸਹਾਇਤਾ ਕਰਦੇ ਹਾਂ, ਇਸ ਤੋਂ ਬੜਾ ਦੇਵੀ ਦੀ ਆਰਾਧਨਾ ਕੁਛ ਨਹੀਂ ਹੋ ਸਕਦੀ ਹੈ। ਕਿਉਂਕਿ ਸਾਡੇ ਬਹੁਤ ਸੰਤ ਮਹਾਂਪੁਰਸ਼ ਕਹਿ ਗਏ ਨੇ ਕਿ ਅਗਰ ਅਸੀਂ ਆਪਸ ਵਿੱਚ ਮਨ ਦੇ ਵਿੱਚ ਦਵੇਸ਼ ਰੱਖਦੇ ਹਾਂ, ਵੈਰ ਰੱਖ ਕੇ ਫਿਰ ਦੇਵ ਸਥਾਨ ਦੇ ਵਿੱਚ ਜਾਂਦੇ ਨੇ, ਤਾਂ ਦੇਵਤਾ ਵੀ ਸਾਡੀ ਉਸ ਯਾਤਰਾ ਨੂੰ, ਉਸ ਸਾਧਨਾ ਨੂੰ, ਸਾਡੀ ਉਸ ਆਰਾਧਨਾ ਨੂੰ ਸਵੀਕਾਰ ਨਹੀਂ ਕਰਦੇ। ਇਸ ਲਈ ਮੈਂ ਅੱਜ ਨਵਰਾਤਰੀ ਦੇ ਪਹਿਲੇ ਦਿਨ ਮਾਂ ਸ਼ੈਲਪੁੱਤਰੀ ਦੇ ਪਾਵਨ ਦਿਵਸ ਦੇ ਉੱਤੇ, ਪ੍ਰਥਮ ਨਵਰਾਤਰੀ ਦੇ ਉੱਪਰ ਸਾਰੇ ਸੰਸਾਰ ਨੂੰ ਵਧਾਈ ਦਿੰਦਾ ਹਾਂ ਔਰ ਮਾਂ ਭਗਵਤੀ ਆਦਿ ਸ਼ਕਤੀ ਮਾਂ ਨੈਣਾ ਦੇਵੀ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਹਾਂ ਕਿ ਆਪ ਆਪਣੀ ਸੰਪੂਰਨ ਕਿਰਪਾ ਦ੍ਰਿਸ਼ਟੀ ਇਸ ਸੰਸਾਰ ਦੇ ਉੱਪਰ, ਇਸ ਸਮਸਤ ਬ੍ਰਹਮੰਡ ਦੇ ਉੱਪਰ, ਹਰ ਹਰੇਕ ਜੀਵ ਦੇ ਉੱਪਰ ਬਣਾ ਕੇ ਰੱਖੇ। ਇਹਨਾਂ ਸ਼ਬਦਾਂ ਦੇ ਨਾਲ ਸ਼ਰੀਰ ਸਮਾਜੂ ਮਾ ਆਰੋਗਯ ਮਾ ਵਿਦਾਚ ਸ਼ੋ ਮਾਨਵ ਮਹਿਤੇ ਧਨਮ ਧਾਨਯਮ ਪਸ਼ੁਮ ਬਹੁ ਸੁਖ ਲਾਭਮ ਸਤ ਸੰਵਤਸਰਮ ਦੀਰਘਮਾਯੂ। ਮਾਂ ਭਗਵਤੀ ਤੁਹਾਡੇ ਸਾਰਿਆਂ ਦੇ ਉੱਪਰ ਕਲਿਆਣ ਕਰੇ, ਤੁਹਾਡੇ ਸਾਰਿਆਂ ਦੀ ਕਿਰਪਾ ਦ੍ਰਿਸ਼ਟੀ ਬਣਾਏ ਰੱਖੇ, ਸਾਰਿਆਂ ਦੀ ਮਨੋਕਾਮਨਾ ਪੂਰਨ ਕਰੇ, ਇਸ ਸੰਸਾਰ ਦੇ ਵਿੱਚ ਸ਼ਾਂਤੀ ਹੋਵੇ, ਇਸ ਸਮਸਤ ਸੰਸਾਰ ਸਮਰਿੱਧ ਹੋਵੇ, ਭਾਰਤ ਵਿਸ਼ਵ ਗੁਰੂ ਬਣੇ। ਭਾਰਤ ਜੋ ਸ਼ੁਰੂ ਤੋਂ ਹੀ ਇਸ ਸੰਸਾਰ ਦੇ ਲਈ ਇੱਕ ਗਿਆਨ ਦਾ ਸਰੋਤਰ ਬਣਿਆ, ਅੱਜ ਮੁੜ ਕੇ ਉਸ ਪਰ ਅਸੀਂ ਇੱਕ ਨਿਆ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ। ਅੱਜ ਪਹਿਲੇ ਨਵਰਾਤਰੇ ਤੋਂ ਇਸ ਕਾਰਜਕ੍ਰਮ ਦਾ ਸ਼ੁਭਾਰੰਭ ਕੀਤਾ ਹੈ। ਭਗਵਤੀ ਦੀ ਅਗਰ ਇੱਛਾ ਹੋਈ ਔਰ ਹਰੀ ਕਿਰਪਾ ਹੋਈ ਤਾਂ ਅਸੀਂ ਰੋਜ਼ ਹਰੇਕ ਨਵਰਾਤਰੀ ਦੇ ਉੱਪਰ ਹਰੇਕ ਦੇਵੀ ਦੇ ਸਵਰੂਪ ਦੀ ਜੋ ਉਹਨਾਂ ਦੀ ਮਹੱਤਤਾ ਹੈ, ਜੋ ਉਹਨਾਂ ਦੀ ਮਹਾਨਤਾ ਹੈ, ਕਿਆ ਸਵਰੂਪ ਹੈ, ਕਿਆ ਉਦੇਸ਼ ਹੈ ਉਸ ਸਵਰੂਪ ਦਾ, ਉਸ ਬਾਰੇ ਅਸੀਂ ਸੂਖਸ਼ਮ ਰੂਪ ਦੇ ਵਿੱਚ ਚਰਚਾ ਕਰਾਂਗੇ। ਕਿਉਂਕਿ ਭਗਵਤੀ ਦਾ ਜੋ ਚਰਿੱਤਰ ਹੈ ਉਹ ਅਸੰਖਯ ਅਸੰਖਯ ਜਨਮਾਂ ਦੇ ਵਿੱਚ ਵੀ ਜੋ ਸ਼ਬਦਾਂ ਦੇ ਵਿੱਚ ਅਸੀਂ ਬਿਆਨ ਨਹੀਂ ਕਰ ਸਕਦੇ ਹਾਂ। ਇਸ ਲਈ ਜੋ ਭਗਵਤੀ ਸਾਡੇ ਪਰ ਕਿਰਪਾ ਕਰੇਗੀ, ਜੋ ਬਾਣੀ ਨੂੰ ਸਮਰੱਥਾ ਦੇਵੇਗੀ, ਅਸੀਂ ਉਹਨਾਂ ਸ਼ਬਦਾਂ ਦੇ ਨਾਲ ਰੋਜ਼ ਤੁਹਾਡੇ ਸਾਹਮਣੇ ਮਾਂ ਭਗਵਤੀ ਦੇ ਇਸ ਚਰਿੱਤਰ ਦੇ ਬਾਰੇ ਚਰਚਾ ਕਰਾਂਗੇ, ਉਹਨਾਂ ਦੀ ਸ਼ਬਦਾਂ ਰੂਪਾਂ ਦੇ ਵਿੱਚ ਉਹਨਾਂ ਨੂੰ ਆਪਣੀ ਸਾਧਨਾ ਭੇਟ ਕਰਾਂਗੇ। ਤੇ ਕਿਰਪਾ ਕਰਕੇ ਤੁਸੀਂ ਜੁੜੇ ਰਹਿਣਾ ਤਾਂ ਕਿ ਅਸੀਂ ਭਗਵਤੀ ਦੇ ਜੋ ਮੂਲ ਉਹਨਾਂ ਦਾ ਉਦੇਸ਼ ਹੈ, ਭਗਵਤੀ ਦੇ ਵੱਖ-ਵੱਖ ਅਵਤਾਰ ਲੈਣ ਦਾ, ਵੱਖ-ਵੱਖ ਸਵਰੂਪਾਂ ਦਾ, ਉਹਨਾਂ ਦਾ ਅਸੀਂ ਚਰਚਾ ਕਰਾਂਗੇ। ਇਸ ਦੇ ਨਾਲ ਹੀ ਅਸੀਂ ਆਪਣੇ ਸਮਾਜ ਦੇ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ, ਕਿਵੇਂ ਆਪਸੀ ਸਮਰਸਤਾ ਬਣਾ ਕੇ ਰੱਖਣੀ ਹੈ, ਉਸ ਵਿਸ਼ੇ ਦੇ ਵੀ ਉੱਪਰ ਵੀ ਅਸੀਂ ਧਾਰਮਿਕ ਔਰ ਸਮਾਜਿਕ ਵਿਸ਼ਿਆਂ ਦੇ ਉੱਪਰ ਥੋੜੇ ਹੀ ਸਮੇਂ ਦੇ ਵਿੱਚ ਅਸੀਂ ਚਰਚਾ ਕਰਿਆ ਕਰਾਂਗੇ। ਇਸ ਲਈ ਆਪਨੇ ਜੁੜੇ ਰਹਿਣਾ। ਜੈ ਮਾਤਾ ਦੀ, ਜੈ ਸ਼੍ਰੀ ਰਾਮ।